ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ,
ਠੰਡੀਆਂ ਧੀਰੀਆਂ ਝੋਟੀਆਂ।
ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਝੋਟੀਆਂ ਦਿਖਾਉਣੀਆਂ ਵਾ। ਤਿੰਨੇ ਪਹਿਲਾ ਸੂਆ ਤੁਹਾਨੂੰ ਦਿਖਾਉਣੀਆਂ ਵਾ। ਇੱਕ ਸੂਈ ਆ ਤੇ ਦੋ ਗੱਭਣਾਂ ਵਾ। ਗੱਭਣਾਂ ਆਪਣੀਆਂ ਪਾਸ ਕਰਕੇ ਤੇ ਵੇਚ ਚਾਕ ਕੇ ਖੜੋ ਤੇ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ ਠੀਕ ਠਾਕ ਆ?
ਚਲੋ ਵਧੀਆ ਜੀ, ਸਭ ਠੀਕ ਠਾਕ ਜੀ।
ਚਲੋ ਠੀਕ ਠਾਕ ਚਾਹੀਦਾ।
ਤੇ ਨਾਮ ਦੱਸ ਦਿਓ ਫਿਰ।
ਨਾ ਭਾਈ ਡਿਪਟੀ ਜੀ, ਪਿੰਡ ਚੱਕ ਜੇ ਮਿਸ਼ੀਕਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਆ।
ਹਾਂਜੀ, 9781984725 ਜੇ ਭਾਜੀ ਮੋਬਾਈਲ ਨੰਬਰ।
ਠੀਕ ਆ।
ਹਾਂਜੀ ਹਾਂਜੀ।
ਤੇ
ਤਿੰਨ ਝੋਟੀਆਂ, ਤਿੰਨੇ ਪਹਿਲਾ ਸੂਆ, ਛੋਟੇ ਸਿੰਗ ਦੀਆਂ ਕੱਟੀਆਂ ਜੀ।
ਠੀਕ, ਤਿੰਨੇ ਪਹਿਲਾ ਸੂਆ ਹਨਾ?
ਪਹਿਲਾ ਸੂਆ ਭਾਜੀ। ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ।
ਹਾਂਜੀ ਹਾਂਜੀ। ਵੀਡੀਓ ਭਾਜੀ ਨਾਗਾ ਪੈ ਗਿਆ ਥੋੜਾ, ਤੁਹਾਨੂੰ ਪਤਾ ਛੱਤ ਤੇ ਡਏ ਪਾਉਣ ਨਾਗਾ ਤੇ ਕਹਿੰਦੇ।
ਹਾਂਜੀ ਹਾਂਜੀ। ਆ ਬਾਕੀ ਤੁਹਾਨੂੰ ਪਤਾ ਸਾਡੇ ਪ੍ਰੋਗਰਾਮ ਸੀ ਦੋ ਕੁ ਦਿਨ।
ਹਾਂ, ਜੇ ਤੁਹਾਡੇ ਪ੍ਰੋਗਰਾਮ ਹੀ, ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਤੇ ਦੋ ਕੁ ਦਿਨ ਸਾਡੇ ਤੋਂ ਤਾਂ ਆਇਆ ਨਹੀਂ ਗਿਆ ਜਿਹੜਾ।
ਬਾਕੀ ਭਾਈ ਝੋਟੀਆਂ ਲਿਆਂਦੀਆਂ, ਇਸ ਤਰ੍ਹਾਂ ਦੀਆਂ ਝੋਟੀਆਂ ਪਾਇਆ ਕਰਾਂਗੇ ਆਪਾਂ ਨੂੰ।
ਅੱਛਾ, ਚੰਗੀਆਂ ਝੋਟੀਆਂ ਵਾ।
ਹਾਂਜੀ ਹਾਂਜੀ। ਚੰਗੀਆਂ ਚੰਗੀਆਂ, ਪਹਿਲਾ ਪਹਿਲਾ ਸੂਆ, ਦੂਜਾ ਦੂਜਾ ਸੂਆ, ਵੇਖੋ ਥਣ ਜਿਹੜਾ ਝੋਟੀਆਂ ਦਾ।
ਠੀਕ ਆ।
ਹਾਂਜੀ ਹਾਂਜੀ। ਬਾਕੀ ਭਾਈ ਛੋਟਾ ਭਾਅ ਵੀ ਪਿਆ ਕਰੂਗਾ, ਵੱਡਾ ਭਾਅ ਪਿਆ ਕਰੂਗਾ, ਪਤਾ ਕੀ ਗੱਲ ਭਾਜੀ, ਸਾਰੇ ਭਾਅ ਪਿਆ ਕਰਨਗੇ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਇਹੋ ਜਿਹੀ ਨਹੀਂ ਗੱਲ ਕੋਈ ਹੈਗੀ ਵੱਡੀਆਂ ਹੀ ਲੈਣੀਆਂ ਆਪਾਂ, ਛੋਟੀਆਂ ਵੱਡੀਆਂ ਸਾਰੀਆਂ। ਭਾਜੀ ਝੋਟੀ ਕੋਲ 9.5 10 ਕਿਲੋ ਦੁੱਧ ਆ। ਹਾਂ, 9 ਤੋਂ ਪਲੱਸ ਹੀ ਜੇ, ਪਹਿਲੇ ਸੂਏ ਝੋਟੀ ਜੇ, ਮੂੰਹੋਂ ਛਿੱਗੀ ਆ ਤੇ ਕੋਈ ਵੇਖ ਕੇ ਲੈ ਜੇ ਆਪਣੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਭਾਜੀ ਅੱਜ 12 13 ਦਿਨ ਸੂਈ ਨੂੰ ਹੋ ਗਏ ਆ।
ਅੱਛਾ।
ਹਾਂਜੀ ਹਾਂਜੀ। ਆ ਮਗਰ ਕੱਟੀ ਇੰਨੇ ਚਿਰ ਦੀ ਭਾਜੀ ਪ੍ਰੋਪਰ ਨਾ, ਘਰ ਵਾਲਿਆਂ ਕਿਹਾ ਵੀ ਅੱਜ ਕੱਲ 12 ਦਿਨ ਸੀ, ਅੱਜ 13ਵਾਂ ਦਿਨ ਕੱਟੀ ਸੂਈ ਨੂੰ ਹੋਇਆ।
ਅੱਛਾ,
ਅੱਜ ਮੈਲੇ ਮੂਲੇ ਚੱਲ ਕੇ 13 14 12 13 ਕਿਲੋ ਦੁੱਧ ਦੇਣਾ ਹੀ ਆ ਕੱਟੀ ਨੇ। ਬਾਕੀ ਖਾਣਾ ਵਾਣਾ ਬੜਾ ਸੋਹਣਾ, ਪਿੰਡਾ ਪੁੰਡਾ ਵੇਖੋ, ਅੰਦਰੇ ਰਹੀ ਭਾਜੀ ਕੱਟੀ।
ਠੀਕ ਹੈ ਜੀ। ਜ਼ਿਆਦਾ ਅੰਦਰ ਰਹੀ ਹੈ ਮੱਝ।
ਹਾਂ, ਅੰਦਰ ਰਹੀ ਆ। ਉਹ ਬੂਰੀ ਵੀ ਉੱਥੋਂ ਹੀ ਲਈ ਆ ਤੇ ਇਹ ਵੀ ਉੱਥੋਂ ਲਈ ਆ।
ਤੋਰੋ ਹਾਂ ਫਿਰ ਇੱਕ ਵਾਰੀ।
ਤੇ ਤੂੜੀ ਤਾੜੀ ਪਾਉਂਦੇ ਰਹੇ ਵੀਰ, ਉਹ ਆਂਦੇ ਅਸੀਂ ਤੂੜੀ ਪਾਉਂਦੇ ਆ ਮੇਰੇ ਨੂੰ।
ਅੱਛਾ, ਠੀਕ ਹੈ।
ਮੈਂ ਵੀ ਭਾਜੀ ਤੂੜੀ ਚੋਕਰ ਜ਼ਿਆਦਾ ਪਾਉਣਾ।
ਠੀਕ ਹੈ।
ਹਾਂਜੀ, ਵੇਖੋ ਛੋਟੇ ਸਿੰਗ ਦੀ ਕੱਟੀ ਆ, ਮੂੰਹੋਂ ਛਿੱਗੀ ਭਾਜੀ ਆ, ਜੇ ਦੰਦ ਵਿਖਾ ਦੇ ਵਿਖਾ ਦਿੰਦੇ। ਇੱਥੇ ਤੋਂ ਵੀਰੇ
ਮੂੰਹ ਛੇ ਦੰਦ।
ਪੂਰੀ ਭਾਜੀ ਕੱਦ ਕਾਠ ਵਾਲੀ ਝੋਟੀ, ਬਾਕੀ ਸੋਹਣੀ ਬੜੀ ਆ।
ਠੀਕ ਹੈ, ਕੋਈ ਨਹੀਂ, ਰਹਿਣ ਦੋ।
ਹਾਂਜੀ ਹਾਂਜੀ।
ਮੂੰਹ ਛਿੱਗੀ ਦੱਸਦੇ ਆ ਤਾਂ। ਆ ਲੈ ਸਕਦੇ ਹੈਗੀ ਛੇ ਦੰਦ ਆ,
ਛੇ ਦੰਦ ਆ ਭਾਜੀ ਇਹ, ਕੋਈ ਵੇਖ ਕੇ ਲੈ ਜੇ, ਆਹ ਚੌਗੀ ਜੇ, ਉਹ ਵੀ ਚੌਗੀ ਜੇ।
ਬਾਕੀ ਦੋ ਚਾਰ ਚਾਰ ਦੰਦ ਆ।
ਭਾਜੀ ਦੁੱਧ ਵਾਲੀ ਝੋਟੀ ਆ। ਭਾਜੀ ਸਾਰੇ ਵੀਰਾਂ ਨੇ ਤੁਹਾਨੂੰ ਪਤਾ ਝੋਟੀਆਂ ਰੱਖੀਆਂ, ਐਵੇਂ ਕਿਸੇ ਨੂੰ ਸ਼ਦਾਈ ਬਣਾਉਣਾ, ਐਵੇਂ ਕਹਿ ਦਈਏ 10 ਦਿਨਾਂ ਦਾ ਬੱਚਾ ਭਾਜੀ 12 13 ਦਿਨ ਸੂਈ ਨੂੰ ਹੋਏ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਕੱਟੀ ਮਗਰ ਬਿੱਲੀਆਂ ਅੱਖਾਂ ਵਾਲੀ ਦੇਖੋ
ਇੱਕ ਵਾਰੀ ਇਹ ਥਣ ਵੀ ਇਹਦੇ ਦੇਖ ਸਕਦੇ, ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਹੀ ਆ ਤੇ ਮਗਰ ਕੱਟੀ ਵੀ ਸੋਹਣੀ ਆ ਉਤਰ।
ਭਾਜੀ, ਆਹ ਕੱਟੀ ਕਿੱਡੀ ਸੋਹਣੀ। ਹਾਂ, ਕੋਲੀ ਕੱਟੀ ਹੈ ਜੀ।
ਤੇ ਆਹ ਥਣ ਵੀ ਆ ਦੇਖ ਸਕਦੇ ਜੀ, ਦਿਖਾ ਦਿਓ ਚਲੋ।
ਮਾੜਾ ਭਾਜੀ ਲਵਾ ਦਈਏ ਬੱਚਾ।
ਕੱਟੀ ਨੇ ਵੀ ਦੁੱਧ ਚੰਗਾ ਛੱਡਿਆ ਵਾ ਉਤਰਾ। ਪਸਮ ਗਈ ਆ ਜਿਹੜੀ
ਦੇਖੋ ਭਾਜੀ ਥਾਂ ਗੁਲਾਬੀ ਥਾਣਾ ਵਾਲੀ ਝੋਟੀ ਆ।
ਉਤਰਾ ਸਾਫ ਆ, ਕਦੀ ਵਾਰੀ ਵੈਸੇ ਹੀ ਫਰਕ ਪੈ ਜਾਂਦਾ।
ਦੇਖੋ ਭਾਜੀ ਥਾਣ ਝੋਟੀ ਦੇ।
ਠੀਕ ਹੈ ਜੀ।
ਹਾਂਜੀ ਹਾਂਜੀ, ਗੁਲਾਬੀ ਰੰਗ ਦੇ ਭਾਜੀ, ਐਡਾ ਤੇ ਥਾਣ ਹੀ ਨਹੀਂ ਮਿਲਦਾ ਪਹਿਲਾਂ ਨੂੰ। ਇੱਧਰ ਦੇਖੋ।
ਹਾਂਜੀ।
ਲਓ ਜੀ,
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਭਾਜੀ ਛੋਟਾ ਜਿਹਾ ਕਰ ਦੇਣਾ, ਤੁਹਾਨੂੰ ਪਤਾ ਦੀਵਾਲੀ ਦੂਲੀ ਆ ਤੇ ਛੋਟਾ ਜਿਹਾ ਕਰਕੇ ਤੇ ਵੇਚਣ ਵਾਲਾ ਹੀ ਕੰਮ ਕਰੀਏ।
ਹਾਂਜੀ। ਠੀਕ ਹੈ।
ਮੁੱਲ ਭਾਜੀ ਇਹੋ ਜਿਹੀਆਂ ਝੋਟੀਆਂ ਤੇ ਤੁਹਾਨੂੰ ਵੀ ਪਤਾ ਆਪਾਂ ਇੱਕ 12 ਦੀਆਂ 14 ਦੀਆਂ ਵੇਚ ਛੱਡੀਆਂ ਜੀ, ਪਰ ਜਿਹੜੀ ਭਾਅ ਦੀਆਂ ਅੱਜ ਕੱਟੀਆਂ ਦੇ ਦੇਣੀਆਂ ਨਾ ਭਾਜੀ, ਸਾਡੇ ਦਿਲ ਨੂੰ ਵੀ ਹੋਣ ਡਿਆ ਵੀ ਯਾਰ ਇੰਨਾ ਬਾਜ਼ਾਰ ਭਾਜੀ ਥੋੜਾ ਤੁਹਾਨੂੰ ਪਤਾ ਬੈਠਾ।
ਹਾਂਜੀ। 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 ਹਾਂਜੀ।
ਬਾਕੀ ਭਾਜੀ ਬਾਜ਼ਾਰ ਬੈਠਾ ਤੇ ਕੋਈ ਗੱਲ ਨਹੀਂ, ਹੁਣ ਬੈਠੇ ਦੇ ਹਿਸਾਬ ਨਾਲ ਆਪਾਂ ਦੇ ਦੇਣੀ ਆ।
ਠੀਕ ਆ।
ਦੇ ਦਈਏ ਕੱਟੀ 93,000 ਦੀ,
90,000 ਦੀ ਦੇ ਦਈਏ।
90 ਜਾਂ ਵੀ ਭਾਜੀ 3000 ਛੋੜ, 80 ਤੇ 7 ਦੀ, 87 ਦੀ।
ਅੱਛਾ।
ਹਾਂਜੀ ਹਾਂਜੀ, ਹੋਰ ਕਰ ਦਈਏ 85 ਚੋਂ ਭਾਜੀ 2 1500 ਛੱਡ ਦਾਂਗੇ, 83.5 ਦੀ, ਪੂਰੇ 83 ਦੀ ਭਾਜੀ ਕੱਟੀ ਦੇ ਦਾਂਗੇ।
87,000 ਦੀ। ਠੀਕ, ਪੂਰੇ 85 ਦੀ ਜਾਣ ਦਾ ਫਿਰ ਕੇ। ਅੱਛਾ। ਠੀਕ ਹੈ ਜੀ।
ਹਾਂਜੀ ਹਾਂਜੀ ਭਾਜੀ, ਹਾਂ ਪਹੁੰਚ ਭਾਜੀ ਦੀ ਫ੍ਰੀ ਹੋਊ ਸਾਰੇ ਪੰਜਾਬ ਦੇ ਵਿੱਚ 83,000 ਦੇ ਵਿੱਚ।
ਠੀਕ ਹੈ। ਅੱਛਾ। ਅੱਛਾ। 83,000 ਚ ਪੂਰੇ ਪੰਜਾਬ 'ਚ ਪਹੁੰਚ ਫਿਰ।
ਮੈਂ ਨਾ ਭਾਜੀ 83,000 ਚ ਪਹੁੰਚ ਹੋਣੀ, ਕੋਈ 80,000 ਆਣਾ ਕਵੇ 80,000 ਚ ਪਹੁੰਚ ਕਰ ਇਹਦੀ।
ਅੱਛਾ।
ਹਾਂ, ਜੇ ਕਹਿੰਦੇ ਉਤਰਾ ਖੜਨੀ ਆ ਫਿਰ 80,000 ਦੀ ਕੋਈ ਲੈ ਜੇ।
ਠੀਕ ਆ।
ਹਾਂਜੀ ਹਾਂਜੀ, ਆਹ ਭਾਜੀ ਗੱਬਣ ਝੋਟੀ ਜੀ, ਮੂੰਹੋਂ ਚੌਗੀ ਆ ਕੱਟੀ, ਤੇ ਚਾਰ ਛਿੱਗੀ ਹੁੰਦੀ, ਛਿੱਗੀ ਚੌਗੀ
ਅੱਛਾ। ਚੌਗੀ ਤੋਂ ਛਿੱਗੀ ਹੁੰਦੀ ਆ ਜਿਹੜੀ ਕਹਿੰਦੇ, ਥੋੜਾ ਡਰਦੀ ਆ ਮੂੰਹ ਫੜਾਉਣ ਤੋਂ।
ਜਾਂ ਠੰਡੀ ਭਾਜੀ ਇਧਰ ਦੇਖੋ। ਅਜੇ ਭਾਜੀ 8 ਦਿਨ ਕੱਟੀ ਨਹੀਂ ਸੁਣਦੀ
ਬਾਕੀ ਇਹਦੇ ਵਿੱਚ ਆ ਵੱਖਰਾ ਇੱਕ ਮਾਸ ਜਿਹਾ ਲੱਗਾ ਜੀ।
ਇਹ ਭਾਜੀ। ਚੱਜ ਥਣ ਭਾਂਡਾ ਕਿੱਡਾ ਕਿਹੜਾ ਭਰਨ ਲਈ ਕੱਟੀ, ਕਿਆ ਬਾਤਾਂ ਭਾਜੀ ਕੱਟੀ ਦੀਆਂ।
ਆਹ ਦੇਖ ਸਕਦੇ ਜੀ।
ਤੇ ਕੱਟੀ ਭਾਜੀ ਪਤਾ ਕੀ ਗੱਲ ਆ, ਉਹੋ ਹੀ ਕਹਿੰਦੇ ਵੀ ਜਿਹੜੀ ਗੋਭੀ ਹੁੰਦੀ ਹੈ ਨਾ, ਉਹੋ ਹੀ ਭਾਜੀ ਆਪਾਂ ਕਿਸੇ ਵੇਲੇ 80 ਰੁਪਈਏ 85 ਰੁਪਈਏ ਖਾਣੀ ਪੈਣ ਡਈ ਹੁਣ, ਉਹ ਭਾਜੀ 3 ਰੁਪਈਏ ਨਹੀਂ ਆਪਾਂ ਖਾਂਦੇ।
ਹਾਂਜੀ। ਹਾਂਜੀ। ਹਾਂਜੀ।
ਉਹ ਗੱਲ ਹੈ ਭਾਜੀ, ਗੋਭੀ ਵਾਲਾ ਹਿਸਾਬ ਹੋਇਆ ਏ।
ਹਾਂਜੀ। ਠੀਕ ਆ।
ਮਈਆਂ ਭਾਜੀ ਇਸ ਤਰ੍ਹਾਂ ਦੀਆਂ ਲੱਖੋਂ ਲੱਖੋਂ ਟਪਾਈਆਂ ਏ।
ਹਾਂਜੀ। ਹਾਂਜੀ।
ਹਾਂ, ਤੇ ਹੁਣ ਪਤਾ ਗੱਲ ਥੋੜਾ ਜਿਹਾ ਤਾਂ ਕਰਕੇ ਦੇ ਦੇਣੀਆਂ, ਜਿੰਨੇ ਝੋਟੀਆਂ ਦੇ ਦੇਣੀਆਂ ਨਾ ਅੱਜ ਕੋਈ ਕਹਿ ਨਹੀਂ ਸਕਦਾ।
ਠੀਕ ਆ। ਅੱਜ ਦੀਵਾਲੀ ਦੇ ਭਾਅ ਸਸਤੇ ਹੀ ਕਰ ਦੇਣੇ ਆਗੇ।
ਭਾਅ ਭਾਜੀ ਸਸਤੇ ਹੋਣ ਡਏ ਅੱਜ, ਪਿੱਛੋਂ ਵੀ ਸਸਤੀਆਂ ਹੀ ਮਿਲੀ। ਮੇਰਾ ਭਾਜੀ ਸਿੰਗੀ ਵਿਖਾਓ ਕੱਟੀ ਭਾਜੀ।
ਨਾ ਦੇਖ ਸਕਦੇ, ਸੋਹਣੀ ਝੋਟੀ ਹੈ।
ਇਸ ਤਰ੍ਹਾਂ ਦੀਆਂ ਕੱਟੀਆਂ ਨਾ ਮੈਂ ਲੱਖੋਂ ਟਪਾਈਆਂ ਨੇ, ਪਰ ਅੱਜ ਦਿਲ ਨੂੰ ਹੋਣ ਡਿਆ ਵੀ ਅੱਜ ਦੇ ਛੱਡਣੀਆਂ ਨੇ।
ਕੋਈ ਨਹੀਂ, ਰਹਿਣ ਤੋਂ, ਐਵੇਂ ਡਰਦੀ ਆ।
ਇੱਧਰ ਰੱਖੋ ਭਾਜੀ,
ਠੀਕ ਹੈ।
ਹਾਂਜੀ, ਅਜੇ ਭਾਜੀ ਕੂਲ, ਹਾਂ ਅਜੇ ਕੂਲੀਆਂ ਭਾਜੀ ਕੱਟੀਆਂ, ਕੂਲੀਆਂ ਕੱਟੀਆਂ ਰਾਜੀ ਬਾਜੀ ਵੇਖੋ ਕੱਟੀ ਕਿੰਨੀ ਲੁੱਸ ਲੁੱਸ ਕਰਦੀਆਂ ਕੱਟੀਆਂ
ਚੌਕੀ ਵਾਲੇ ਦਹੀਂ ਆ ਬਰਾਬਰ ਕਰਨ ਉਤਰ। ਚੰਗੀ ਨਿੱਗਰ ਝੋਟੀ ਆ ਵੀ।
ਭਾਜੀ। ਇੱਥੇ ਰੱਸਾ ਸੁੱਟ ਕੇ ਚੋੜ ਪੂਰੇ ਥਣ ਭਾਜੀ ਕਿਤੇ ਐ ਕਿਤੇ ਸ਼ਹਿਦ ਆਉਣ ਡਿਆ ਅਜੇ ਤੇ 8 ਦਿਨ ਨਹੀਂ ਕੱਟੀ ਸੁੰਦੀ ਭਾਜੀ।
ਮੈਂ ਦੇਖ ਸਕਦੇ ਠੰਡੀ ਧੀਰੀ ਆ ਜਿਹੜੀ। ਅੱਜ ਲੈ ਆਓ।
ਹਾਂਜੀ, ਆਰਾ ਤੇ ਚਾਰੂ ਭਾਜੀ ਏਡੀਆਂ ਕਿਤੇ ਵੀ ਤਾਂ ਦੀ ਗੱਲ ਆ। ਆਇਆ ਇਹਦਾ ਭਾਜੀ ਨਿਗਾਹ ਜਿਹਾ ਮੁੱਲ ਜਾ।
ਇੱਧਰ ਮੈਂ ਇੱਕ ਵਾਰੀ ਥਾਂ ਤੁਹਾਨੂੰ ਦਿਖਾ ਦਈਏ ਇਹਦੇ।
ਹਾਂ ਵਿਖਾਓ ਵਿਖਾਓ ਇੱਕ ਦੀ ਥਣ ਭਾਜੀ।
ਆਹ ਦੇਖ ਸਕਦੇ।
ਜੇ 8 ਦਿਨ ਕੱਟੀ ਸਾਂਭ ਲਈਏ ਨਾ ਤੇ 8 ਦਿਨਾਂ ਨੂੰ ਤੁਹਾਨੂੰ ਪਤਾ ਬਾਜ਼ਾਰ ਹੋਰ ਮੰਗ ਜਾਣਾ।
ਹਾਂਜੀ
ਤੇ 8, ਹਾਂ ਬਸ ਭਾਜੀ ਇਹ ਬਸ 8 ਦਿਨਾਂ ਨੂੰ ਝੋਟੀ ਨਾ, 8 ਦਿਨਾਂ ਨੂੰ ਬਹੁਤੀ ਜਾਂਦਾ 92-93 ਹਜ਼ਾਰ ਦੀ ਕੱਟੀ ਆ।
ਹਾਂਜੀ ਹਾਂਜੀ, ਦੀਵਾਲੀ ਆ ਬਸ ਲੰਘਣ ਦੀ ਗੱਲ ਆ। ਹਾਂਜੀ
ਅੱਜ ਦਾ ਮੁੱਲ ਭਾਵੇਂ 92-93 ਕਰਾ ਲਓ ਇਹਦਾ ਵੀ।
ਹਾਂਜੀ।
ਇਹ ਭਾਜੀ ਦੇ ਦਈਏ 83,000 ਦੀ ਕੱਟੀ, ਬਰਾਬਰ ਹੀ ਸੱਚ ਦੇ ਦਈਏ।
ਪੂਰੇ 80 ਦੀ ਦੇ ਦਈਏ।
80 ਜਾਂ ਭਾਜੀ 3000 ਛੋੜ, 77 ਦੀ ਦੇ ਦਈਏ
75 ਦੀ ਜਾਣ ਦੋ ਫਿਰ।
ਭਾਜੀ। ਹਾਂ ਨਾ 73.5 ਦੀ।
ਅੱਛਾ,
ਹਾਂ ਇਹਦੀ ਵੀ ਭਾਜੀ ਪਹੁੰਚ ਪੂਰੇ 73 ਚ ਪਹੁੰਚ, ਦੋ ਤਰ੍ਹਾਂ ਕਰਨੀ ਫਿਰ 70,000 ਦੀ।
ਇਹਦੇ ਵੀ ਪਹੁੰਚ ਵਿੱਚ। ਅੱਛਾ, ਠੀਕ ਆ।
ਹਾਂਜੀ ਹਾਂਜੀ ਭਾਜੀ ਵੇਖ ਲਓ ਭਾਜੀ, ਲੋਲੜ ਪੋਲੜ ਕੱਟੀ ਆ।
ਠੀਕ ਆ।
ਆ ਭਾਜੀ ਬੂਰੀ ਆ ਗਈ, ਇਹ ਵੀ ਚੌਕੀ ਤੇ ਕੱਟੀ।
ਠੀਕ ਹੈ, ਇਹ ਵੀ ਚਾਰ ਦੰਦ ਆ।
ਇਹ ਵੀ ਭਾਜੀ 4 ਦਾ, ਇਹ ਵੀ ਭਾਜੀ ਲੈ ਜਾਊ ਮੇਰੇ ਤਿੰਨ।
ਇਹਦਾ ਸੂਆ ਪਹਿਲਾਂ ਹੀ ਸੂਣਾ ਇਹਨੇ। ਥਣ ਬੜਾ ਕਮਾਲ ਦਾ ਤਿਆਰ ਕਰਨ ਦੀ ਹੈ।
ਮੈਂ ਨਾ ਭਾਜੀ ਥਣ ਤੇ ਐ ਪੂਰੇ ਥਣ ਫੜ ਕੇ ਨਾ ਤੇ ਪੂਰੀ ਥਣ ਟਿੱਪੇ ਆ ਮੈਂ ਤੇ ਕਿਤੇ ਅਜੇ ਭਰਨੀ ਆ ਝੋਟੀ ਬੂਰੀ, ਜਿਹਨੂੰ ਬੂਰੀ ਅਸਲ ਬੂਰੀ ਆਂਦੇ ਆ ਉਹ ਆ।
ਹਾਂਜੀ, ਠੀਕ ਹੈ। ਇੱਕ ਮਿੰਟ। ਹਾਂਜੀ ਹਾਂਜੀ।
ਹਾਂ
ਹਾਂ ਦੇਖ ਸਕਦੇ ਅਗਲੇ ਪਿਛਲੇ ਥਣ ਹੁਣ ਤੇ ਪ੍ਰੋਪਰ ਹੱਥ 'ਚ ਆਉਣ ਵਾਲੇ ਆ ਤੇ ਅਜੇ ਤਿਆਰ ਹੋਣੀ ਆ ਅਜੇ ਪੂਰੀ, ਅਜੇ ਤੇ ਪੂਰੀ ਭਰਨੀ ਆ ਤੇ ਸ਼ਾਂਤ ਸੁਭਾਅ ਦੀ ਆ।
ਹਾਂ ਇੱਧਰ ਦੇਖੋ ਭਾਜੀ, ਇੱਧਰ ਦੇਖੋ ਭਾਜੀ, ਪਰਵਾਹ ਹੀ ਨਹੀਂ ਕੋਈ ਕੱਟੀਆਂ ਨੂੰ।
ਠੀਕ ਆ।
ਹਾਂਜੀ ਦੇਖੋ ਭਾਜੀ ਚਿਹਰਾ ਵਿਖਾਓ ਕਿਤੇ ਮੂਰਤੀ ਆ
ਹਾਂ, ਪਿਓਰ ਬੂਰੀ ਆ ਜਿਹੜਾ, ਕੋਈ ਵਿੱਚ ਚਿੱਟਾ ਨਹੀਂ ਹੈਗਾ ਕਿਤੇ ਵੀ।
ਪੂਰੀ ਭਾਜੀ, ਬੂਰੀ ਝੋਟੀ ਆ, ਬੂਰੀ ਝੋਟੀ। ਇਹ ਵੀ ਭਾਜੀ ਇੰਨੇ ਕੁ ਦਿਨ ਲੈ ਜਾਊਗੀ, 8 ਦਿਨ ਲੈ ਜੇ, ਕੋਈ 2-4 ਦਿਨ ਵੱਧ ਲੈ ਜੇ, ਘੱਟ ਲੈ ਜੇ।
ਠੀਕ ਆ,
ਰਾਜੀ ਵੇਖੋ ਕਿੱਡੀ ਝੋਟੀ
ਲੈ ਜਾ।
ਭਾਜੀ, ਚਿਹਰਾ ਚੂਰਾ ਬੜਾ ਸੋਹਣਾ ਕੱਟੀ ਭਾਜੀ, ਹੈ ਠੰਡੀਆਂ ਢੇਰੀਆਂ। ਇੱਧਰ ਦੇਖੋ, ਭਾਵੇਂ ਮੂੰਹ ਫੜ ਲਓ, ਜਿਹੜਾ ਮਰਜ਼ੀ ਚੀਜ਼ ਇਹਨਾਂ ਨੂੰ ਦੇ ਲਓ।
ਠੀਕ ਹੈ।
ਵੇਖੋ
ਇਹ ਚੌਕੀ ਤੋਂ ਛਿੱਗੀ ਜਿਹੜੀ ਤੇ ਹੁਣ ਦਹੀਂ ਛਿੱਗੀ ਵਾਲੇ ਬਰਾਬਰ ਕਰਨਾ।
ਚੌਕੀ ਤੋਂ ਸਿੱਧੀ ਹੋਣ ਡਈ ਭਾਜੀ, ਇੱਧਰ ਦੇਖੋ ਬਰਾਬਰ ਡਈ ਕਰਨਾ।
ਹਾਂਜੀ, ਠੀਕ।
ਹਾਂ ਅਜੇ ਭਾਜੀ ਜਵਾਨ ਜਵਾਨ ਨਹੀਂ ਹੋਈਆਂ ਝੋਟੀਆਂ।
ਹਾਂਜੀ ਹਾਂਜੀ।
ਹਾਂ ਬਾਕੀ ਮੂੰਹ ਬੜਾ ਸੋਹਣਾ ਇਹਦਾ।
ਤੇ ਇਹਦਾ ਫਿਰ ਮੁੱਲ?
ਇਹਦਾ ਭਾਜੀ ਮੁੱਲ ਤੇ ਭਾਵੇਂ ਸਮਾਨ ਸੂਏ ਵੇਚੀਏ ਤੇ ਭਾਵੇਂ 1.25 ਲੱਖ ਹੀ ਕਰ ਲਈਏ, ਕਿਉਂਕਿ ਬੂਰੀ ਦੀ ਭਾਜੀ ਇੱਕ ਡਿਮਾਂਡ ਹੈਗੀ ਬਾਬਾ।
ਹਾਂਜੀ। ਬੂਰੀ ਦੀ ਡਿਮਾਂਡ ਹੈ, ਸੋਹਣੀ ਲੱਗਦੀ ਬੱਚੀ।
ਹਾਂ ਸੋਹਣੀ ਬੜੀ ਭਾਜੀ ਕੱਟੀ ਭਾਜੀ।
ਹਾਂਜੀ।
ਹਾਂ ਨਾ ਹੀ ਕੱਟੀ ਦੇ ਦਈਏ 97 ਦੀ ਦੇ ਦਈਏ।
95 ਦੇ ਦਈਏ।
95 ਤੇ ਨਹੀਂ, 93 ਦੀ ਕੱਟੀ ਦੇ ਦਾਂਗੇ, ਇਹਦੀ ਪਹੁੰਚ ਕਰ ਦਾਂਗੇ।
ਅੱਛਾ, ਇਹਦੇ ਪਹੁੰਚ।
93,000 ਦੀ।
ਅੱਛਾ,
ਹਾਂ, ਪਹੁੰਚ ਕਰ ਦਾਂਗੇ ਇਹਦੀ ਵੀ ਜਿੱਥੇ ਕੋਈ ਆਖੂਗੀ।
ਪੂਰੇ ਪੰਜਾਬ 'ਚ।
ਪੂਰੇ ਪੰਜਾਬ 'ਚ 93। ਬਾਕੀ ਕੋਈ ਫੋਨ ਲਾਵੇ, ਕੱਟੀਆਂ ਦੇ ਕੇ ਮੋੜਦਾ ਨਹੀਂ ਅਸੀਂ।
ਅੱਛਾ, ਠੀਕ ਹੈ ਜੀ।
ਹਾਂਜੀ, ਨਵੀਆਂ ਭਾਜੀ ਝੋਟੀਆਂ।
ਬਾਕੀ ਆਪਣੀਆਂ ਪਾਸ ਕਰਕੇ ਤੇ ਵੇਚ ਚਾਖ ਕੇ ਤਸੱਲੀ ਕਰਕੇ ਖੜੋ ਜੀ।